ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਬਾਈ ਹੋ ਤਾਂ ਸ਼ਾਮੇ ਗਈ, ਦਿਨ ਛਿਪ ਗਿਆ। ਸਵੇਰ ਦਾ ਲੱਗਿਆ ਹੋਇਆ ਕਣਕ ਬੀਜਣ, ਹੁਣ ਉਤਰੇ ਆ ਟਰੈਕਟਰ ਪਰ ਤੇ ਹੁਣ ਵੀ ਜੋਤ ਕਿੰਨੀ ਆ ਗਿਆ। ਜਿਹੜਾ ਰਾਤ ਤੁਹਾਨੂੰ ਦਿਖਾਇਆ ਤਾ ਨਾ ਇੱਕ ਸੌ ਇਕੱਤੀ ਵਰ ਤਵੀਆਂ ਮਾਰਦਾ ਤਾਂ ਉਹ ਖੇਤ ਲੱਗੇ ਹੋਏ ਬੀਜਣ। ਇਹ ਚਾਰ ਕੁ ਕਿੱਲਿਆਂ ਦਾ ਘੇਰਾ। ਬਾਕੀ ਇਹਨਾਂ ਦੇ ਪਿੰਡ ਬੀਜੀ ਆ ਪਹਿਲਾਂ, ਸਵੇਰ ਦੇ ਨੇ ਇਹਦੇ ਹੀ ਆਉਣਾ ਤਾਂ ਫੇਰ ਉਹ ਬੰਦੇ ਵੀ ਚੱਲ ਜਾਣ ਪਛਾਣ ਦੇ ਹੈਗੇ, ਉਹ ਕਹਿੰਦੇ ਪਹਿਲਾਂ ਸਾਡੇ ਬੀਜ ਦੇ ਵੀ ਇਹਨਾਂ ਦੇ ਫੇਰ ਬੀਜ ਦੇ। ਦਿਖਾਉਣਾ ਤੁਹਾਨੂੰ ਹੁਣ ਕੰਮ ਚੱਲਦਾ। ਲਓ ਬਈ, ਇਹ ਆ ਚਾਰ ਕਿੱਲਿਆਂ ਦਾ ਘੇਰਾ, ਟਰੈਕਟਰ ਫਿਰਦਾ ਉਹ ਪਰੇ ਨਹਿਰ ਦੇ ਕੰਢੇ। ਆਹ ਸਾਹਮਣੇ ਆਪਣਾ ਜਿਹੜਾ ਨਹਿਰ ਵਾਲਾ ਰੋਡ ਆ ਚਮਕੌਰ ਸਾਹਿਬ ਟੂ ਰੋਪੜ, ਇਹ ਆ ਗਿਆ, ਇਹਦੇ ਨਾਲ ਜ਼ਮੀਨ ਇਹਨਾਂ ਦੀ। ਇੱਥੇ ਦੀ ਇਹਨਾਂ ਦੀ ਇੱਕ ਸੌ ਇਕੱਤੀ। ਹੁਣ ਤੁਸੀਂ ਲਾਣ ਤੇ ਦੇਖ ਲਓ, ਜਿਹੜਾ ਲਾਣ ਤਵੀਆਂ ਨੇ ਮਿਲਾਤਾ, ਕਿਆ ਜੀਰੀ ਹੋਈ ਹੋਊਗੀ ਦੇਖੋ। ਅੱਜ ਬਈ ਟਰੈਕਟਰ ਵੀ ਲਗਭਗ ਦੋ ਹਜ਼ਾਰ ਆਰ ਪੀ ਐਮ ਪਰੇ ਛੱਡਿਆ ਹੋਇਆ। ਕੰਮ ਇੰਨਾ ਕੁ ਇਕੱਠਾ ਹੋਇਆ ਹੋਇਆ ਮੂਹਰੇ ਵੀ ਕਿਆ ਕਹਿਣੇ ਆ। ਲਓ ਜੀ, ਗਿੱਲ ਬਹੁਤ ਹੈ। ਇਹ ਡਾਕਰ ਜੀ ਜ਼ਮੀਨ ਇਹਨਾਂ ਦੀ ਇੱਧਰ। ਮਤਲਬ ਹਰੇਕ ਪਿੰਡ 'ਚ ਮੈਂ ਜ਼ਿਆਦਾਤਰ ਜਿੱਥੇ ਜਿੱਥੇ ਬਿਜਾਈ ਕਰੀ ਹੈ ਨਾ, ਹਰੇਕ ਪਿੰਡ 'ਚ ਦੋ ਤਰ੍ਹਾਂ ਦੀ ਜ਼ਮੀਨ ਤਾਂ ਹੈ ਉਹ ਹੈ ਆ, ਭੱਸੀ ਵੀ ਆ, ਡਾਕਰ ਵੀ ਆ। ਕੱਲ੍ਹ ਦਾ ਚਲਾਇਆ ਤਾਂ ਆਪਾਂ ਨੇ ਇਹ ਸੋਲਾਂ ਸਤਾਰਾਂ ਸੌ ਚੱਕਰਾਂ ਪਰੇ, ਕੱਲ੍ਹ ਪਰਸੋਂ ਦਾ ਦੋ ਦੋ ਤਿੰਨ ਦਿਨ ਹੋ ਗਏ ਚੱਲਦੇ ਨੂੰ ਲਗਾਤਾਰ ਸੋਲਾਂ ਸਤਾਰਾਂ ਸੌ ਪਰੇ ਚਲਾਇਆ ਹੋਇਆ ਤਾਂ ਅੱਜ ਕੰਮ ਮੰਨ ਕੇ ਚੱਲੋ ਵੀ ਹੋਰ ਵੀ ਕੈੜਾ ਹੁੰਦਾ ਜਾਂਦਾ, ਕਿਉਂ ਹੁਣ ਜਿਨ੍ਹਾਂ ਨੇ ਰੌਣੀ ਕਰੇ ਹੋਏ ਉਹਨਾਂ ਦੀ ਸਥਿਤੀ ਇਹ ਆ ਗਈ ਵੀ ਸਾਡੀ ਬੱਤ ਲੰਘਦੀ ਜਾਂਦੀ ਹੈ। ਉਹਦੇ ਕਰਕੇ ਆਪਾਂ ਹੁਣ ਚੱਲ ਕੋਈ ਨੀ, ਲੀਟਰ ਖੰਡ ਹੋਰ ਵੱਧਾ ਖਾ ਲੂਗਾ। ਇਹ ਹੁਣ ਦੋ ਹਜ਼ਾਰ ਆਰ ਪੀ ਐਮ ਪਰੇ ਚੱਲਦਾ। ਗੇਅਰ ਲੱਗਿਆ ਵਾ ਦੂਜੇ ਦਾ ਲੋ, ਇਹਨੂੰ ਡਬਲ ਲੋ ਆ। ਜਿਨ੍ਹਾਂ ਕੋਲ ਇਹ ਟਰੈਕਟਰ ਹੈਗਾ ਉਹਨਾਂ ਨੂੰ ਪਤਾ ਹੋਊਗਾ ਬੰਦਿਆਂ ਨੂੰ। ਇਹਨੂੰ ਸ਼ਟਲ ਸ਼ਿਫਟ ਬੈਕ ਨਹੀਂ ਹੈਗਾ, ਉੱਥੇ ਲੋ ਔਰ ਹਾਈ ਆ ਉੱਥੇ ਵੀ, ਮਤਲਬ ਡੇਢ ਗੇਅਰ 'ਚ ਵੀ ਆ ਜਾਂਦਾ ਇਹ। ਆਵਾਜ਼ ਤੇ ਤੁਹਾਨੂੰ ਲੱਗ ਜਾਣਾ ਪਤਾ ਵੀ ਕਿੱਕਣਾ ਚੱਲਦਾ। ਦਿਖਾਉਂਦੇ ਤੁਹਾਨੂੰ ਨੇੜੇ ਆਉਣ ਦੋ। ਇੱਥੇ ਬੀਜ ਪਾ ਰਹੇ ਆ ਇਹ ਪੰਜਾਹ ਕਿੱਲੋ ਕਿੱਲੇ ਦਾ। ਜ਼ਮੀਨ ਤਾਂ ਵਧੀਆ ਬਣ ਗਈ ਐ, ਸਿਆੜ ਸੂੜ ਬੰਦ ਆ ਕਹਿੰਦੇ, ਪਰ ਇਹ ਸਾਡੀ ਧਰਤੀ ਬੀਜ ਰੱਖਦੀ ਆ ਵੀ ਮਸੀਂ ਚਾਲੀ ਬਿਆਲੀ ਕਿੱਲੋ ਬੀਜ ਜੰਮੂਗਾ ਉਰੇ ਮਸੀਂ। ਬਾਕੀ ਦੇਖਦੇ ਆ ਹੁਣ। ਪਿਛਲੀ ਵਾਰ ਤਾਂ ਮੈਂ ਖੇਤ 'ਚ ਪਾ ਕੇ ਗਿਆ ਤਾਂ ਚਾਲੀ ਕੁ ਕਿੱਲੋ ਹੀ ਬੀਜ, ਬਹੁਤ ਵਧੀਆ ਕਣਕ ਹੋਈ ਆ। ਐਤਕੀ ਜੋਤ ਕਹਿੰਦਾ ਵੀ ਨਹੀਂ ਵੀਰੇ, ਵੀ ਪੰਜਾਬ ਰੇ ਬੰਨ ਮਸ਼ੀਨ ਨੂੰ।
ਕੰਮ ਦੇ ਚੱਕਰ 'ਚ ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਲੱਗਦਾ ਹੈਗਾ, ਪਰ ਹਾਂ ਜਿੰਨਾ ਕੁ ਕਨਸੈਪਟ ਸਾਡੇ ਕੋਲ ਮਿਲਦਾ ਵੀ ਕਿਆ ਏ ਕਿਆ ਨਹੀਂ। ਇੱਕ ਯਾਰ ਮੈਨੂੰ ਹੋਰ ਨਹੀਂ ਸਮਝ ਆਉਂਦੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਇੱਕ ਨਾ ਆਹ ਐਨ ਪੀ ਕੇ ਆ, ਤੁਹਾਨੂੰ ਦਿਖਾਉਣਾ ਮੈਂ। ਇਹ ਕਹਿੰਦੇ ਵੀ ਸਾਨੂੰ ਉੱਨੀ ਉੱਨੀ ਸੌ ਨੂੰ ਥੈਲੇ ਮਿਲੇ ਹੋਏ ਆ। ਮਾੜਾ ਜਿਹਾ ਕਮੈਂਟਾਂ 'ਚ ਦੱਸਿਓ ਵੀ ਤੁਹਾਡੇ ਏਰੀਏ 'ਚ ਇਹਨਾਂ ਦਾ ਕਿੰਨਾ ਕਿੰਨਾ ਕੁ ਫਰਕ ਆ। ਹੁਣ ਮੈਂ ਜ਼ਿਆਦਾਤਰ ਬੀਜਦਾ ਇਹ ਹੈ, ਇਹ ਦਸ ਛੱਬੀ ਛੱਬੀ, ਇਹ ਆ ਦਸ ਛੱਬੀ ਛੱਬੀ ਆ N P K, Bharat N P K, ਠੀਕ ਆ। ਇਹ ਇਹਨਾਂ ਨੂੰ ਉੱਨੀ ਸੌ ਦਾ ਪਿਆ ਹੋਇਆ, ਠੀਕ ਆ। ਤੇ ਆਹ ਆ ਗਿਆ ਛਿਆਲੀ, ਇਹ ਮਿਕਸ ਕਰਕੇ ਪਾਉਣੇ ਦੋ। ਇਹ ਇਹਨਾਂ ਨੂੰ ਲੱਗਿਆ ਚੌਦਾਂ ਸੌ ਦਾ, ਇਹ ਸਾਢੇ ਤੇਰਾਂ ਸੌ ਨੂੰ ਵੀ ਮਿਲਦਾ, ਤੇਰਾਂ ਸੌ ਨੂੰ ਵੀ ਮਿਲਦਾ। ਹੁਣ ਇਹਦਾ ਮੈਂ ਸ਼ੋਰ ਨਹੀਂ ਹੈਗਾ ਵੀ ਇਹ ਕਿੰਨੇ 'ਚ ਮਿਲਦਾ, ਇਹਦਾ ਦੱਸਿਓ ਵੀ ਕਮੈਂਟਾਂ 'ਚ ਕਿੰਨੇ ਕਿੰਨੇ ਨੂੰ ਆ। ਲਓ ਜੀ, ਘਸੋ ਕੇ ਰੱਖਿਆ ਹੋਇਆ ਕੰਮ ਪੂਰਾ। ਇਹਦਾ ਵੀ ਮਾੜਾ ਜਿਹਾ ਹੱਥ ਖੁੱਲ ਲੂਗਾ ਬੰਦੇ ਦਾ ਡਰਾਈਵਰੀ ਨੂੰ। ਇਹ ਜਾਣੀ ਕਿ ਡਰਾਈਵਰੀ ਕਰਦਾ, ਬੀਜ ਬਿਜਾਈ ਵਾਲਾ ਕੰਮ ਨਹੀਂ ਕਰਦਾ। ਬੀਜ ਬਿਜਾਈ ਵਾਲਾ ਕੰਮ ਇਹਦਾ ਬਾਪੂ ਕਰਦਾ। ਤਵੀ ਖੜ ਗਈ, ਮੈਨੂੰ ਲੱਗਦਾ ਵੀ ਤਵੀ ਦਾ ਬੈਰਿੰਗ ਇਹਦਾ ਵੀ ਫੁੱਟ ਗਿਆ। ਕਦੇ ਚੱਲ ਪੈਂਦੀ, ਕਦੇ ਖੜ ਲੈਂਦੀ। ਇੱਕ ਇੱਕ ਪਾਸੇ ਦੀ ਤਵੀ ਦੇ ਤਾਂ ਬੈਰਿੰਗ ਪਵਾ ਤੇ। ਬਾਕੀ ਬਈ ਇਹਨਾਂ ਦੇ ਏਰੀਏ 'ਚ ਗੰਨਾ ਬਹੁਤ ਹੈ। ਕੱਲ੍ਹ ਵੀ ਆਪਾਂ ਨੇ ਵੀਡੀਓ 'ਚ ਗੱਲ ਕਰੀ ਤੀ, ਆਹ ਗੰਨਾ ਖੜਾ ਇੱਧਰ, ਉਹ ਪਰਲੇ ਪਾਸੇ ਖੜਾ, ਆਹ ਸਾਹਮਣੇ ਖੜਾ। ਅੱਛਾ, ਪਚਾਨਵੇਂ ਯਾਰ ਪਚਾਸੀ ਦਾ ਲੈਦੀ ਫਰਕ ਆ। ਆਹ ਤਾਂ ਅਠਾਰਾਂ ਖੜਾ, ਅਠਾਰਾਂ ਦਾ ਐਵੇਂ ਝਾਂਡਾ ਜਿਹਾ ਦਿਖਦਾ ਗੰਨਾ। ਉਹ ਖੜਾ ਪਚਾਨਵੇਂ, ਐਂ ਖੜਾ ਕੰਧ ਮਾਗ ਆਪਣਾ ਤਾਂ ਗਿਰ ਗਿਆ ਜਿਹੜਾ ਪਚਾਨਵੇਂ ਹੈਗਾ, ਤਾਂ ਆਪਣੇ ਪੱਲੇ ਤਾਂ ਕੋਈ ਖੈਰ ਪੈਣੀ ਨਹੀਂ ਉਹਦੇ ਚੋਂ।
ਬਾਕੀ ਦੇਖਦੇ ਆ ਚੂਹਾ ਕਿਆ ਕਹਿੰਦੇ ਐਤਕੀ
ਮੇਰੀ ਮੋਟਰ ਦੀ।
ਬਣਾ ਦੇਂਗੇ। ਜਿੱਥੇ ਜਿੱਥੇ ਕਹੇ ਮੋਟਰ ਦੀ ਵੀਡੀਓ ਬਣਾਉਣੀ ਹੋਵੇ, ਪ੍ਰਾਹੁਣੇ ਦੀ ਗੁੱਸਾ ਹੁੰਦਾ, ਐ ਹੁੰਦੀ ਆ ਸੇਵਾ।
ਹਾਂ ਹਾਂ,
ਹੈਗੇ ਸਪਰਿੰਗ ਰੋਲ ਆ, ਕੋਈ ਗਲਤ ਨਾ ਸਮਝਿਓ ਬਾਈ।
ਕਿਤੇ ਮੱਛੀ ਸਮਝੀ।
ਹਾਂ, ਸਵਾ ਛੇ ਹੋ ਗਏ ਸਾਨੂੰ, ਲਗਭਗ ਘੰਟਾ ਹੋਰ ਲੱਗ ਜਾਣਾ ਹਜੇ। ਬਾਕੀ ਕੰਮ ਦੇਖਾਂਗੇ ਕੱਲ ਨੂੰ, ਆਹੀ ਖੇਤ ਇਹਨਾਂ ਦਾ ਕੰਪਲੀਟ ਕਰਨਾ। ਲੰਬੜਦਾਰ ਸਾਹਿਬ, ਲੰਬੜਦਾਰ ਹੁੰਦਾ ਕਿ ਨੰਬਰਦਾਰ ਹੁੰਦਾ ਭਾਈ?
ਲੰਬੜਦਾਰ।
ਨਾਲੇ ਨੰਬਰਦਾਰ ਕਹੀ ਜਾਂਦੇ ਆ।
ਉਹ ਥੋੜਾ ਗਲਤ ਲਿਖ ਹੋ ਗਿਆ।
ਜੋਤ ਨੂੰ ਬਹੁਤ ਚਾਅ ਆ ਟਰੈਕਟਰ ਦਾ ਇਹਦਾ, ਕਹਿੰਦਾ ਵੀ ਮੈਨੂੰ ਤਾਂ ਸਾਰੀ ਰਾਤ ਨਾ ਤਾਰ ਚਾਹੇ
ਉਹ ਨਾ ਢਾਹ ਦੇਵੇ ਕਿਤੇ ਆਪਣੇ ਉਹ ਤੁਹਾਡੇ ਮਗਰੋਂ, ਤੁਹਾਡੇ ਕੋਲ ਨੱਕਾ ਹੀ ਤੋੜ ਦੇਵੇ ਕਿਤੇ।
ਨੱਕੇ। ਚੱਲ ਹੁਣ ਤਾਂ ਆਪ ਚਲਾਉਂਦਾ, ਮੈਨੂੰ ਥੋੜੀ ਕਹਿਣ ਜੋਗਾ ਵੀ ਨੱਕਾ ਤੋੜ ਗਿਆ ਸਾਡਾ ਕਿ ਨਹੀਂ।
ਹੂੰ,
ਨਾ ਇਹ ਤਾਂ ਲਾਊਗਾ।
ਉਹ ਲਾਤਾ ਰੇ ਚੱਕ ਲਿਆ।
ਹੂੰ
ਥੋੜਾ ਕੈਬਨ ਦਾ ਫਰਕ ਪੈ ਜਾਂਦਾ, ਜਿੱਕਣਾ ਆਹ ਸਾਡੇ ਆਹ ਟਰੈਕਟਰ ਆ, ਇਹਨਾਂ ਦੇ ਖੁੱਲਾ ਖੁੱਲਾ ਦਿਖੀ ਜਾਂਦਾ।
ਹੂੰ ਉਹਦਾ ਜੱਜਮੈਂਟ ਹੁੰਦੀ ਆ ਉਹਨੂੰ।
ਹੂੰ,
ਮੈਨੂੰ ਹੁਣ ਜੱਜਮੈਂਟ ਕੈਬਨ ਦੀ ਆ, ਮੇਰੇ ਤੇ ਖੁੱਲਾ ਟਰੈਕਟਰ ਬਹੁਤ ਔਖਾ ਚੱਲਦਾ। ਦੂਆ ਟਰੈਕਟਰ ਆ, ਮੈਨੂੰ ਉਹਦੀ ਜੱਜਮੈਂਟ ਬਹੁਤ ਔਖੀ ਆ, ਮੈਨੂੰ ਕੈਬਨ ਦੀ ਜੱਜਮੈਂਟ ਬਹੁਤ ਆ। ਕੱਲ੍ਹ ਨੂੰ ਦੋ ਲਾਈਟਾਂ ਬਦਲਣੀਆਂ ਆਪਾਂ ਨੇ ਮਗਰਲੀਆਂ।
ਹੋਰ ਲਾ ਦੇਣੀ ਆ।
ਹਾਂ, ਹੁਣ ਚਾਨਣਾ ਘਟਾ ਗਈਆਂ, ਮਤਲਬ ਬੱਲਬ ਜਿੱਥੇ ਬੱਲਬ ਜੇ ਝੜ ਗਏ। ਮੂਹਰੇ ਨੂੰ ਚਾਨਣਾ ਤਾਂ ਬਹੁਤ ਹੈ,
ਉਹ ਤਾਂ ਰਾਤ ਨੂੰ ਵੀ ਚੱਲਣਾ।
ਚੱਲਦਾ ਹੀ ਆ ਮੂਹਰੇ ਨੂੰ ਤਾਂ ਚਾਨਣਾ।
ਹੂੰ, ਅੱਜ ਘੱਟੋ ਘੱਟ ਮੈਂ ਕਹਿੰਦਾ ਦਸ ਵੱਜਣਗੇ।
ਇੱਧਰ ਆਪਾਂ ਨੂੰ ਹਲੇ ਦੋ ਘੰਟੇ ਹੋਰ ਲੱਗ ਜਾਣੇ ਆ। ਸਵਾ ਛੇ ਹੋਏ ਆ,
ਘੇਰਾ ਇੱਕ ਘੇਰਾ ਪਕੜ ਲਿਆ ਨਾ ਇੱਕ।
ਸਵਾ ਕੁ ਅੱਠ ਵਜੇ ਨਾ। ਹੁਣ ਤਾਂ ਗੇਟ 'ਚ ਆ ਗਿਆ ਨਾ, ਹੁਣ ਘਟਦਾ ਜਾਂਦਾ ਕੰਮ।
ਹਾਂ,
ਦੋ ਕਿੱਲੇ ਦੇ ਗੇਟ 'ਚ ਨਿਕਲ ਗਿਆ, ਦੋ ਕਿੱਲੇ ਪਏ ਆ ਹਜੇ।
ਵੱਧ ਪਿਆ
ਨੋ ਨਾ, ਬਹੁਤ ਖਿੱਚ ਹੋ ਗਿਆ ਕੰਮ। ਆ ਆ ਗਈ ਫਾਂਡ।
ਤਾਂ ਨਿਬੜੇ ਦਾ ਵਿਚਾਰੇ ਦਸ ਵਜੇ ਦੇ ਬੈਠੇ ਆ।
ਹੂੰ
ਇਹਦਾ ਜਿੱਕਣਾ ਟਰਾਲੀ ਨਹੀਂ ਬੈਠੇ ਹੁੰਦੇ, ਕਿਰਪਾਨ ਹੋਈ ਹੁੰਦੀ, ਉੱਕਣ ਬੈਠੇ ਤੇ।
ਹਾਂ, ਚੱਕਰ ਹੋਰ ਆ। ਆਪਾਂ ਨੂੰ ਹੁਣ ਕਿਹੜਾ ਇਹ ਜੱਜਮੈਂਟ ਤੇ ਵੀ ਆਪਣੇ ਕੋਲ ਆਏ ਨਾਲ ਦੀ ਨਾਲ ਬੰਦੇ ਨਿਕਲੀ ਜਾਣਗੇ। ਆਪਾਂ ਨੇ ਤਾਂ ਉਹ ਹਿਸਾਬ ਨਾਲ ਇਹਨਾਂ ਨੂੰ ਟਾਈਮ ਦਿਆ ਤਾ ਵੀ ਆਪਾਂ ਨੇ ਉਹ ਡੇਢ ਕਿੱਲਾ ਬੀਜ ਕੇ ਵੀ ਵੀ ਉਰੇ ਆ ਜਾਣਾ।
ਖੇਤ ਛੋਟੇ ਦੇ ਨਾ ਉਹਨਾਂ ਦੇ, ਖੇਤਾਂ ਦਾ ਫਰਕ ਦਾ ਛੋਟੇ ਦੇ, ਉਹਦੇ ਕਰਕੇ ਟਾਈਮ ਲੱਗ ਗਿਆ।
ਇੱਕ ਉਹਨਾਂ ਦੇ ਕਿਆਰੇ ਬਹੁਤ ਛੋਟੇ ਛੋਟੇ ਤੇ ਅ ਦੁਹਾੜੇ ਦੇ ਮਤਲਬ ਉੱਪਰ ਕੋਈ ਉਹ ਤਾਂ
ਬੀਜ ਵੀ ਨਹੀਂ ਪੂਰਾ ਹੋਇਆ ਵਿਚਾਰਿਆਂ ਦੇ।
ਬੀਜ ਵੀ ਨੱਠ ਭੱਜ ਕੇ ਪੂਰਾ ਕਰਿਆ ਉਹਨਾਂ ਨੇ।
ਹੂੰ,
ਉਹ ਜੱਜਮੈਂਟ ਕਿਸੇ ਨੂੰ ਨਹੀਂ ਹੈਗੀ ਸੁਪਰ ਸੀਡਰ ਨਾਲ ਕਿੰਨਾ ਬੀਜ ਪਾਉਣਾ।
ਉਹਨਾਂ ਦਾ ਚੌਏ ਬਹੁਤ ਆ ਤੇਰਾ।
ਉਹ ਬਾਈ ਨੇ ਬੀਜਣੀਆਂ, ਉਹਨੇ ਨੌ ਕਨਾਲਾਂ ਬੀਜਣੀਆਂ ਦੀਆਂ ਦੂਏ ਨੇ, ਤੇ ਉਹ ਦਸ ਕਿਲੋ ਵੀਹ ਕਿਲੋ ਬੀਜ ਪਹਿਲਾਂ ਹੀ ਫਾਲਤੂ ਲੈ ਕੇ ਆਇਆ ਉਹ ਬੰਦਾ।
ਹੂੰ,
ਮੈਂ ਕਿਹੜਾ ਦੇਖਿਆ ਕਿ ਪਰਸੋਂ ਦਾ ਨਾਲ ਘੁੰਮਦਾ ਉਹ।
ਅੱਛਾ, ਉਹ ਲੰਬਾ ਲੰਬਾ ਜਿਹਾ।
ਹਾਂ, ਜਿਹੜਾ ਉਹ ਲੰਬੇ ਜਿਹੇ ਕੱਦ ਵਾਲਾ, ਉਹ ਪਰਸੋਂ ਦਾ ਨਾਲ ਘੁੰਮਦਾ, ਉਹਨੂੰ ਸਾਰੀ ਜੱਜਮੈਂਟ ਹੋ ਗਈ ਵੀ ਕਿੱਥੇ ਕਿਆ ਬਣਦਾ। ਰੇ ਵੀ ਫਾਲਤੂ ਲਿਆ ਹੋਇਆ ਤਾਂ ਅੱਧਾ ਥੈਲਾ ਉਹ।
ਉਹ ਚਾਰ ਥੱਲੇ ਲਿਆਇਆ ਤਾ ਉਹ, ਉਹਦੇ ਮੇਰੇ ਖਿਆਲ ਡੇਢ ਕੁ ਕਿੱਲਾ ਬੀਜਿਆ ਹੁਣ, ਡੇਢ ਤੇ ਉੱਪਰ।
ਬਸ ਨਿਬੜ ਗਿਆ ਜਣੋ ਅੱਜ, ਜਿਹੜੇ ਜਿਹਨੇ ਵਿਹਲੇ ਹੋ ਗਏ ਅੱਜ।
ਵਿਹਲਾ ਹੋ ਗਿਆ ਉਹ। ਬਾ ਲੰਬੜਦਾਰ ਦਾ ਵੀ ਇਹਦਾ ਵੀ ਉਹ ਰਹਿ ਗਏ।
ਇਹਨਾਂ ਦਾ ਕੱਲ ਨੂੰ ਉਹ ਰਹਿ ਉਹਦਾ ਰੌਣੀ, ਉਹ ਤਾਂ ਦਸ ਦਸ ਦਿਨ ਤੱਕ ਚੱਲੇ ਜਾਣੀ ਕਹਾਣੀ।
ਨਾ ਕੱਲ ਨੂੰ ਕਿੱਥੇ ਟਿੱਬੀ ਰੌਣੀ ਨਹੀਂ ਕਰੀ, ਸਾਢੇ ਸਾਢੇ ਤਿੰਨ ਕਿੱਲੇ। ਦਸ ਦਸ ਦਿਨ ਤਾਂ ਕਿੱਥੇ, ਉਹਦਾ ਚੌਥੀ ਹੈ, ਚੌਥੀ ਨਾਲ ਬਾਤ ਰਹਿੰਦੇ।
ਵੜਦਾ ਜੋਤ ਪੂਰਾ ਬਾਈ।
ਵਧੀਆ ਚਲਾਉਂਦਾ ਹਨਾ।
ਆ ਨਿਰੀਓ ਪਰਾਲੀ ਆ, ਜਿੱਥੇ ਇੱਕ ਵਾਰ ਦਬਦਾ ਨਾ ਕੁੱਟਦਾ, ਥੱਲੇ ਨਿਰੀਓ ਪਰਾਲੀ ਪਈ ਆ।
ਖੇਤ ਇਹ ਮੇਰਾ ਤੁਹਾਡੇ ਵਾਲੀ ਕਾਪੀ ਹੈ ਖੇਤਾਂ ਦੀ।
ਹੂੰ ਆਹ ਟਰੈਕਟਰ ਕਰਿਓ ਥੋੜਾ ਜਿਹਾ ਗਾਹਾਂ। ਲੋ ਬਾਈ, ਨਿਬੜ ਗਿਆ ਕੰਮ, ਚੱਲਦੇ ਆ ਹੁਣ ਪਿੰਡ ਨੂੰ। ਸਵੇਰੇ ਆਉਨੇ ਆ। ਤੇਲ ਰਹਿ ਗਿਆ ਦੋ ਡੰਡੇ, ਲਗਭਗ ਵੀਹ ਲੀਟਰ। ਕਿੱਲੇ ਬੀਜ ਹੋ ਗਏ ਅੱਜ ਨੌ। ਹੁਣ ਆਪਾਂ ਨੇ ਐਂਡ ਕਰਿਆ ਅੱਠ ਵਜੇ। ਸਵੇਰੇ ਲੱਗਿਆ ਤਾਂ ਸੱਤ ਵਜੇ ਬੀਜਣ, ਅੱਠ ਵਜੇ ਤੱਕ ਨੌ ਕਿੱਲੇ ਬੀਜ ਹੋਏ ਆ। ਤੇਲ ਖਾ ਗਿਆ ਸੋਹਣਾ ਅੱਜ, ਕਿਉਂ ਅੱਜ ਇਹਨਾਂ ਨੇ ਜ਼ਿਆਦਾ ਪਹਿਲਾਂ ਜਿਹੜੇ ਰਲਾਏ ਆ ਚਾਰ ਕੁ ਕਿੱਲੇ, ਉਹ ਪਰਾਲੀ ਦੀ ਇੱਕ ਸੌ ਅਠਾਈ ਬੀਜ ਦੀ, ਉਹ ਚਿੜੀ ਬਹੁਤ ਆ, ਉਹਨੇ ਬਹੁਤ ਜ਼ੋਰ ਲਾਇਆ, ਦੋ ਸੌ ਚੱਕਰ ਤੋੜ ਕੇ ਚੱਲਿਆ ਟਰੈਕਟਰ ਉੱਤੇ। ਬਾਕੀ ਕੱਲ ਨੂੰ ਫੇਰ ਆਉਨੇ ਆ ਉਰੀ। ਕੱਲ ਨੂੰ ਤਾਂ ਜਾਣੀ ਕਿ ਨਿਬੇੜ ਕੇ ਹੀ ਜਾਊਂਗਾ, ਦੇਖਦਾ ਕਿੰਨਾ ਕੰਮ ਰਹਿੰਦਾ। ਚਲੋ ਜੀ, ਮਿਲਦੇ ਆ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।